ਬਾਬਾ ਜੀ, ਵਾਹਿਗੁਰੂ ਖਾਲਸਾ। ਆਹ ਦੇਖੋ ਜੀ, ਦਲ ਪੰਥ ਦੀਆਂ ਫੌਜਾਂ ਪਹੁੰਚ ਚੁੱਕੀਆਂ ਨੇ ਮੁਕਤਸਰ ਮੰਡੀ।
ਪੈਰ ਬਚਾਈਂ, ਪੈਰ।
ਦਲ ਪੰਥ ਆ ਚੁੱਕਾ ਜੀ ਮੁਕਤਸਰ ਮੰਡੀ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਜੋ ਪਹੁੰਚ ਗਏ ਜੀ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ 'ਚ।
ਬੰਨ੍ਹ ਹੋਣਾ ਇਹਨੇ।
ਓ ਵਾਹ, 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 ਵਾਹ।
ਆ ਕੰਡਿਆਲਾ ਫੜ ਲੈ ਤੂੰ ਕੱਲਾ।
ਅਕਾਲ।
ਮੂਹਰੇ ਨਾ ਹੋ ਬਛੇਰੇ ਦੇ।
ਆ ਦੇਖੋ ਜੀ, ਅਕਾਲ ਹੀ ਅਕਾਲ ਹੈ। ਆ ਜੀ ਗੁਰੂ ਦੀਆਂ ਫੌਜਾਂ। ਆ ਕਿੱਡੇ ਕਿੱਡੇ ਵੱਡੇ ਸਿੰਗ ਆ ਓਏ। ਓਏ ਹੋਏ ਹੋਏ, ਕਿੱਡੇ ਕਿੱਡੇ ਵੱਡੇ ਸਿੰਗ ਐ। ਆ ਟੱਕਰ ਮਾਰਨ ਨੂੰ ਮੈਂ ਕਹਿੰਦਾ ਤਿਆਰ ਬੈਠੇ ਆ। ਆਹ ਦੇਖੋ ਜੀ ਭੇਡਾਂ, ਬਾਦਲ ਸਾਹਿਬ ਦੇ ਫਾਰਮ ਦੀਆਂ ਸ਼ਾਨ। 61 ਤੱਕ ਹੈਗੀ ਹੈ। ਹਾਂ, ਹੈ ਬਾਹਲੀ ਬਾਡੀ ਬੂਡੀ ਤਾਂ ਵਧੀਆ ਹੈ ਨਾ, ਖੁੱਲ੍ਹੀ ਹੈ।
ਗੱਭਣ ਵੀ ਹੈ ਜੀ।
ਅੱਛਾ ਜੀ, ਤੇ ਪਹਿਲਾਂ ਵੀਰੇ ਸੂਆ ਸਾ ਦਿੱਤਾ ਕੋਈ ਨੇ?
ਨਹੀਂ, ਨਹੀਂ, ਆਪਣਾ ਤਾਂ ਦੂਜਾ ਵਪਾਰ ਦਾ ਕੰਮ ਆ। ਅੱਛਾ। ਆਪਾਂ ਤੇ ਕੋਲ ਲੈ ਕੇ ਆਏ ਆ ਜੀ।
ਕਿਹੜਾ ਨਜ਼ਾਰਾ ਬੰਨ੍ਹਤਾ ਯਾਰ। ਆਹ ਦੇਖੋ, ਬਹੁਤ ਹੀ ਖੂਬਸੂਰਤ ਬਾਦਲ ਸਾਹਿਬ ਦੇ ਫਾਰਮ ਦੀ ਸ਼ਿੰਗਾਰ ਹੈ ਜੀ ਇਹ। ਤੇ ਇਸ ਟਾਈਮ ਤੇ ਪਹੁੰਚੀ ਹੈ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ। ਹੋਰ ਵੀ ਕਿਵੇਂ ਆ? ਆ ਕਿਹਦਾ ਟੈਂਟ ਹੈ?
ਪਤਾ ਨਹੀਂ।
ਬਾਦਲ ਸਾਹਿਬ ਦਾ। ਹਾਂ, ਬਾਦਲ ਸਾਹਿਬ ਦਾ। ਆਹ ਦੇਖੋ ਜੀ। ਕਹਿੰਦਾ ਦੱਸ ਕਿਹੜੇ ਨਖਰੇ ਦੀ ਗੱਲ ਕਰਦੀ, ਉਹ ਅਸੀਂ ਸ਼ੌਂਕ ਪਿੱਛੇ ਕਿੱਲੇ 'ਚ ਕਰੋੜ ਬੰਨ੍ਹਿਆ। ਇਹ ਤੇ ਲਾਈਨਾਂ ਨੇ ਬਾਈ ਗੁਲਾਬ ਸਿੱਧੂ ਤੇ ਹਰਫ ਚੀਮੇ ਦੇ ਗਾਣੇ ਦੀਆਂ। ਗਾਣੇ ਦਾ ਨਾਂ ਬਲੱਡ ਲਾਈਨ। ਚੈੱਕ ਕਰ ਲਿਓ ਕੇਰਾਂ। ਤੇ ਹਾਂ, ਦੂਜੀ ਗੱਲ, ਮੁਕਤਸਰ ਮੰਡੀ ਮਾਘੀ ਦੀ, ਜੋ ਕਿ ਆਲ ਓਵਰ ਵਰਲਡ 'ਚ ਫੇਮਸ ਹੈ। ਦੂਰੋਂ ਦੂਰੋਂ ਲੋਕੀ ਪਹੁੰਚ ਗਏ ਨੇ ਮੁਕਤਸਰ ਮੰਡੀ ਤੇ ਤੁਹਾਨੂੰ ਦਿਖਾਉਣੇ ਆ ਰੌਣਕ ਮੇਲੇ 12 ਤਰੀਕ ਦੇ, ਤੇ ਬੁੱਕਦੇ ਫਿਰਦੇ ਆ ਸੋਹਣੇ ਸੋਹਣੇ ਘੋੜੇ। ਆਓ ਕਰਦੇ ਆ ਸ਼ੁਰੂਆਤ ਵੀਡੀਓ ਦੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਹੈ ਤਰੀਕ 12 ਤੇ ਮੁਕਤਸਰ ਮੰਡੀ ਦੀ ਪਹਿਲੀ ਵੀਡੀਓ ਤੁਹਾਡੇ ਤੱਕ ਲੈ ਕੇ ਆਏ ਆ। ਆਹ ਦੇਖੋ ਜੀ, ਆ ਇੱਕ ਸੋਹਣਾ ਜਿਹਾ ਮਾਰਵਾੜੀ ਬਛੇਰਾ ਹੈ ਜਿਹੜਾ ਕਿ ਆ ਬਾਈਆਂ ਕੋਲ ਹੈ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਂ ਵੀਰੇ ਆਪਣਾ?
ਗੁਰ ਇਕਬਾਲ ਸਿੰਘ।
ਗੁਰ ਇਕਬਾਲ ਸਿੰਘ। ਤੇ ਆ ਸੋਹਣਾ ਜਿਹਾ ਬਛੇਰਾ ਬਾਈ, ਮਾਰਵਾੜੀ ਬਛੇਰਾ ਹੈ ਇਹ, ਇਹਦੀ ਡਿਟੇਲ ਦਿਓ।
ਇਹਦੀ ਮਾਂ ਵੀਰੇ ਹੈਗੀ ਸੀਗੀ ਅਲੀਸ਼ਾਨ ਲਾਈਨ ਦੀ।
ਅੱਛਾ।
ਤੇ ਪਿਓ ਸੀਗਾ ਇਹਦਾ ਬਰਸਾਲਾਂ ਵਾਲਾ ਘੋੜਾ।
ਠੀਕ ਹੈ, ਰਾਜਸਥਾਨ 'ਚ ਜਿਹੜਾ।
ਹਾਂਜੀ।
ਕੋਈ ਨਹੀਂ, ਕੋਈ ਨਹੀਂ, ਰਹਿਣ ਦਿਓ, ਰਹਿਣ ਦਿਓ।
ਇਹ ਚਾਰ ਦੰਦ ਆ ਤੇ 62.5 ਇੰਚ ਕੱਦ ਆ।
ਹਾਂ ਬਾਈ, ਖੜਨੀ ਖੁੜਨੀ ਬਾਹਲੀ ਘੈਂਟ ਹੈ ਇਹਦੀ, ਹੈ ਨਾ?
ਇੱਕ ਪੈਰ ਚਿੱਟਾ ਜੀ ਤੇ ਮੱਥੇ ਫੁੱਲ ਆ ਇਹਦੇ।
ਅੱਛਾ, ਸੋ ਦੋਸਤੋ ਦੇਖ ਸਕਦੇ ਹੋ, ਇਹ ਬਾਈ ਡਿਸਪਲੇ ਲਈ ਲੈ ਕੇ ਆਏ ਹੋ ਕਿ ਵੈਸੇ ਹੀ?
ਸੇਲ ਲਈ ਲੈ ਕੇ ਆਏ ਆ ਜੀ।
ਅੱਛਾ, ਸੇਲ ਲਈ ਲੈ ਕੇ ਆਏ ਹੋ ਤੁਸੀਂ।
ਹਾਂਜੀ।
ਤੇ ਲਿਸ਼ਕੂ ਲਿਸ਼ਕੂ ਕਰਦਾ ਬਾਈ ਪੂਰਾ, ਹੈ ਨਾ? ਕਿੰਨੇ ਟਾਈਮ ਤੋਂ ਆਪਣੇ ਕੋਲੇ?
ਆਪਣੇ ਕੋਲੇ ਹੋ ਗਿਆ ਇਹਨੂੰ ਜੀ ਸਾਲ ਸਵਾ ਸਾਲ।
ਸਾਲ ਸਵਾ ਸਾਲ ਹੋ ਗਿਆ, ਹੈ ਨਾ?
ਹਾਂਜੀ।
ਤੇ ਪਹਿਲਾਂ ਕਿੱਥੇ ਸੀਗਾ ਵੀਰੇ?
ਪਹਿਲਾਂ ਇੱਧਰ ਇਹ ਬਠਿੰਡੇ ਸਾਈਡ ਹੀ ਸੀਗਾ ਜੀ।
ਅੱਛਾ, ਤੇ ਕੋਈ ਸ਼ੋਅ ਸ਼ੂ 'ਚ ਵੀ ਪਾਇਆ ਬਾਈ ਇਹਨੂੰ?
ਨਹੀਂ ਜੀ।
ਅੱਛਾ।
ਹਾਂਜੀ।
ਸ਼ੋਅ ਸ਼ੂ 'ਚ ਨਹੀਂ ਪਾਇਆ ਤੁਸੀਂ?
ਆਪਾਂ ਸ਼ੌਂਕ ਖਾਤਰ ਹੀ ਰੱਖਦੇ ਆਂ।
ਠੀਕ ਹੈ ਬਾਈ, ਸਾਂਭ ਵੀ ਪੂਰੀ।
ਜਾਨਵਰ ਵੱਧ ਕਰਕੇ ਆਪਾਂ ਇਹਨੂੰ ਸੇਲ ਕਰਨ ਆ ਗਏ।
ਅੱਛਾ, ਸਾਂਭ ਵੀ ਪੂਰੀ ਰੱਖੀ ਹੈ ਤੁਸੀਂ, ਹੈ ਨਾ?
ਪੂਰੀ ਰੱਖੀ।
ਤੇ ਕਿੰਨੇ ਕੁ ਜਾਨਵਰ ਹੈ ਘਰੇ ਹੋਰ ਬਾਈ ਆਪਣੇ ਕੋਲੇ?
ਦੋ ਤਿੰਨ ਹੋਰ ਨੇ ਜੀ।
ਦੋ ਤਿੰਨ ਹੋਰ ਹੈ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ, ਆਲੀਸ਼ਾਨ ਲਾਈਨ ਦੀ ਇਹਦੀ ਮਾਂ ਹੈ ਤੇ ਬਰਸਾਲਾਂ ਵਾਲੇ ਘੋੜੇ ਦਾ ਇਹ ਬੱਚਾ ਹੈ, ਜਿਹੜਾ ਰਾਜਸਥਾਨ 'ਚ ਹੈ ਘੋੜਾ। ਤੇ ਮੱਥੇ ਤੇ ਇਹਦੇ ਫੁੱਲ ਹੈ ਤੇ ਪਿਛਲਾ ਇੱਕ ਪੈਰ ਚਿੱਟਾ ਹੈ। ਤੇ ਬਾਈ ਨੇ ਕਿਹਾ ਫੋਰ ਸੇਲ ਲਈ ਹੈ। ਤੇ ਰੇਟ ਕੀ ਕਰੀ ਜਾਂਦੇ ਹੋ ਬਾਈ ਜੀ?
ਇਹਦਾ ਰੇਟ ਕਰਦੇ ਆ ਜੀ ਆਪਾਂ ਜਾਇਜ਼ ਜਮਾਂ ਹੀ 4,70,000।
4,70,000 ਬਸ?
ਹਾਂਜੀ।
ਬਛੇਰੇ ਦਾ ਰੇਟ ਬਾਈ 4,70,000 ਕਰੀ ਜਾਂਦੇ ਤੇ ਬਹੁਤ ਹੀ ਸੋਹਣਾ ਬਛੇਰਾ ਹੈ। ਮਾਰਵਾੜੀ ਦੀ ਤੁਹਾਨੂੰ ਪਤਾ ਇਸ ਟਾਈਮ ਤੇ ਰੇਟ ਕੀ ਚੱਲੀ ਜਾਂਦੇ, ਕਰੋੜਾਂ 'ਚ ਹੀ ਪੁੱਜੇ ਪਿਆ ਮਾਰਵਾੜੀ। ਤੇ ਇਹ ਦੇਖੋ ਬਾਈ, 4,70,000 'ਚ ਦੇਈ ਜਾਂਦਾ ਕੱਲਾ। ਤੇ ਜਿਹੜੇ ਵੀ ਭਰਾ ਨੇ ਲੈਣਾ ਹੈ, ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰੋ। ਤੇ ਬਾਈ ਮੇਰਾ ਨੰਬਰ ਬੋਲ ਦਿਓ ਇੱਕ ਵਾਰੀ।
81968 ਜੀ, 23824।
81968 23824। ਤੇ ਬਾਈ ਜੀ, ਨਾਂ ਕੀ ਆਪਣਾ?
ਗੁਰ ਇਕਬਾਲ ਸਿੰਘ ਜੀ, ਪਿੰਡ ਕਟਾਰੀ, ਹਾਂ, ਨੇੜੇ ਰਾੜਾ ਸਾਹਿਬ।
ਠੀਕ ਹੈ ਬਾਈ ਜੀ, ਆਪਣਾ ਨਾਂ ਕੀ ਨਾ? ਪ੍ਰਦੀਪ ਸਿੰਘ। ਬਾਈ ਦਾ?
ਇੰਦਰ ਆ ਵੀਰੇ।
ਇੰਦਰ। ਤੇ ਆਹ ਦੇਖੋ ਜੀ, ਲਿਸ਼ਕੂ ਲਿਸ਼ਕੂ ਕਰਦਾ ਮਾਰਵਾੜੀ ਬਛੇਰਾ, ਜਿਹਨੇ ਆਪਦੇ ਘਰ ਦੀ ਇਹਨੂੰ ਸ਼ਾਨ ਬਣਾਉਣਾ ਹੈ, ਆਪਦੇ ਘਰ ਦਾ ਸ਼ਿੰਗਾਰ ਬਣਾਉਣਾ ਹੈ, ਤੇ ਇਹਨੂੰ ਲੈ ਕੇ ਜਾਓ ਸਿਰਫ 4,70,000 ਚ। ਤੇ ਬਾਈ ਕਹਿੰਦਾ ਮਾਣ ਤਾਨ ਹੋ ਜੂ ਵੀਰੇ?
ਹਾਂਜੀ, ਮਾਣ
ਮਾਣ ਤਾਨ ਵੀ ਕਰ ਦੂ ਬਾਈ। ਆਹ ਦੇਖੋ ਕਿਵੇਂ ਦਿਲ ਬਣਾਉਂਦਾ ਕੰਨਾਂ ਦੇ।
ਖਿੱਚ ਕੇ ਰੱਖੀਂ, ਇੱਧਰ ਉਹ ਆ ਗਏ, ਘੋੜੇ ਆ ਗਏ, ਖਿੱਚ ਕੇ ਰੱਖੀਂ।
ਕੀ ਹਾਲ ਹੈ ਵੀਰੇ, ਠੀਕ ਹੋ? ਗੁੱਡ ਮਾਰਨਿੰਗ ਵੀਰੇ, ਹੋਰ ਸੁਣਾਓ?
ਵਧੀਆ ਜੀ।
ਅਬ ਕੀ ਹੈ, ਘੋੜੀ?
ਘੋੜੀ ਜੀ।
ਬਹੁਤ ਸੋਹਣੀ ਹੈ ਬਾਈ।
ਹਾਂਜੀ।
ਅਬਲਕ ਆ ਗਈ?
ਹਾਂਜੀ।
ਆ ਦੇਖੋ ਜੀ, ਅਬਲਕ ਘੋੜੀ। ਬਾਈ, ਸੇਲ ਲਈ ਲੈ ਕੇ ਆਏ ਹੋ ਕਿ ਵੈਸੇ? ਅੱਛਾ ਦੋਸਤੋ, ਚੈੱਕ ਕਰ ਸਕਦੇ ਹੋ, ਅਬਲਕ ਘੋੜੀ ਹੈ। ਤੇ ਵੀਰੇ, ਉਮਰ ਕਿੰਨੀ ਹੈ ਇਹਦੀ?
ਉਮਰ 5 ਸਾਲ ਆ ਬਾਈ ਇਹਦੀ।
ਅੱਛਾ, 5 ਸਾਲ ਹੈ। ਕੱਦ ਕਿੰਨਾ ਕਰ ਗਈ?
ਕੱਦ ਤੁਹਾਡੇ ਸਾਹਮਣੇ ਆ ਬਾਈ, ਕੱਦ ਕਦੇ
ਅੱਛਾ, ਵੇਖਿਆ ਨਹੀਂ, ਫਿਰ ਵੀ ਕੋਈ ਆਈਡੀਆ?
ਆਈਡੀਆ 60 62 ਇੰਚ ਦਾ ਹੈਗਾ।
60 62, ਹਾਂ।
ਵੱਧ ਹੀ ਹੋਊ, ਥੱਲੇ ਨਹੀਂ।
ਤੁਹਾਡਾ ਹੈਗਾ 5 ਫੁੱਟ 10 ਇੰਚ ਕੱਦ। ਹਾਂਜੀ। ਤੇ ਬਸ 60 61 ਤੱਕ ਹੈਗੀ ਹੈ। ਹਾਂ, ਹੈ ਬਾਹਲੀ ਬਾਡੀ ਬੂਡੀ ਤਾਂ ਵਧੀਆ ਹੈ ਨਾ, ਖੁੱਲ੍ਹੀ ਹੈ।
ਮਹੀਨੇ ਦੀ ਗੱਭਣ ਵੀ ਹੈ ਜੀ।
ਅੱਛਾ ਜੀ, ਤੇ ਪਹਿਲਾਂ ਵੀਰੇ ਸੂਆ ਸਾ ਦਿੱਤਾ ਕੋਈ ਇਹਨੇ?
ਨਹੀਂ ਨਹੀਂ, ਆਪਣਾ ਤਾਂ ਦੂਜਾ ਵਪਾਰ ਦਾ ਕੰਮ ਆ।
ਅੱਛਾ।
ਆਪਾਂ ਤੇ ਕੋਲ ਲੈ ਕੇ ਆਏ ਆ ਜੀ।
ਕਿਹੜਾ ਫਾਰਮ ਹੈ ਆਪਣਾ?
ਆਪਣਾ ਪਿੰਡ ਪਾਕਾਂ ਬਾਈ ਜੀ।
ਅੱਛਾ।
ਹਾਂਜੀ।
ਠੀਕ ਹੈ, ਤੇ ਸੇਲ ਪਰਚੇਜ ਦਾ ਹੀ ਕੰਮ ਕਰਦੇ ਹੋ?
ਹਾਂਜੀ, ਹਾਂਜੀ।
ਠੀਕ ਹੈ, ਤੇ ਰੇਟ ਰੂਟ ਕੀ ਕਰੋਗੇ ਇਹਦਾ?
ਰੇਟ ਇਹਦਾ 7 ਲੱਖ ਰੁਪਏ ਕਰਦੇ ਆ ਜੀ।
7 ਲੱਖ ਰੁਪਏ। ਤੇ ਇਹਦੇ ਵਿੱਚ ਹੋ ਜੂ ਮਾਣ ਤਾਨ?
ਹਾਂਜੀ, ਹਾਂਜੀ, ਜ਼ਰੂਰ ਜੀ।
ਠੀਕ ਹੈ।
ਹਾਂਜੀ।
ਚਲੋ, ਮਾੜਾ ਜਿਹਾ ਤੋਰ ਤੂਰ ਕੇ ਦੱਸ ਦਿਓ।
ਹੋਰ ਚਾਹ ਪਾਣੀ ਦੀ ਸੇਵਾ ਜੀ।
ਧੰਨਵਾਦ, ਧੰਨਵਾਦ। ਕਿੱਥੇ ਆਪਣਾ ਟੈਂਟ? ਠੀਕ ਹੈ ਵੀਰੇ। ਬਾਬਾ ਜੀ, ਵਾਹਿਗੁਰੂ ਖਾਲਸਾ। ਆਹ ਦੇਖੋ ਜੀ, ਦਲ ਪੰਥ ਦੀਆਂ ਫੌਜਾਂ ਪਹੁੰਚ ਚੁੱਕੀਆਂ ਨੇ ਮੁਕਤਸਰ ਮੰਡੀ।
ਪੈਰ ਬਚਾਈਂ, ਪੈਰ।
ਦਲ ਪੰਥ ਆ ਚੁੱਕਾ ਜੀ ਮੁਕਤਸਰ ਮੰਡੀ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਆਹ ਚੈੱਕ ਕਰੋ ਬਾਈ।
ਦੇਖ ਘੋੜੇ ਆਹ ਨੇ।
ਆਹ ਦੇਖੋ ਜੀ।
ਜਿਹੜੇ ਆਏ ਨੇ, ਦੇਖ।
ਧਰਤੀ ਹਿਲਾਤੀ ਸਿੰਘਾਂ ਨੇ।
ਆਹ ਦੇਖੋ ਜੀ, ਸਲਾਮੀ ਦੇਈ ਜਾਂਦਾ ਘੋੜਾ। ਸਿੰਘ ਇਹਨੂੰ ਜਾਨ ਭਾਈ ਕਹਿੰਦੇ ਨੇ। ਆਹ ਦੇਖੋ ਕਿੰਨੇ ਕਿੰਨੇ ਸੋਹਣੇ ਲਿਸ਼ਕੂ ਲਿਸ਼ਕੂ ਕਰਦੇ।
ਤੈਨੂੰ ਪਹਿਲਾਂ ਕਿਹਾ, ਤੂੰ ਇੱਧਰ ਕਿਵੇਂ ਚਲੇ ਆ ਗਿਆ?
ਬਾਬਾ ਜੀ ਸਤਿ ਸ੍ਰੀ ਅਕਾਲ।
ਛੱਡਿਆ ਉਹ ਵੱਡਾ।
ਦੇਖਿਓ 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 ਦੇਖਿਓ।
ਹੜੇ ਤੂੰ ਮੂਹਰੇ ਆ, ਤੂੰ ਮਗਰ ਕੀ ਕਰਦਾ? ਤੂੰ ਮੂਹਰੇ ਆ, ਤੂੰ ਮਗਰ ਕਿਉਂ ਕਰਦਾ?
ਕੰਡੇ ਵਾਲਾ ਫੜੀ ਖੜਾ ਤੂੰ, ਇਹਨੂੰ ਤਾਂ ਫੜ ਥੱਲੇ ਵਾਲੇ ਨੂੰ।
ਤਾਂ ਆਹ ਜੀ ਦਲ
ਫੜਿਆ ਹੋਇਆ, ਇਹਦੇ ਨਾਲ ਹੀ ਰੋਕਣਾ ਇਹਨੂੰ।
ਇਹਨੂੰ ਢਿੱਲਾ ਤਾਂ ਹੈ ਨਹੀਂ।
ਪੰਥ ਦੀਆਂ ਫੌਜਾਂ ਜੋ ਪਹੁੰਚ ਗਈਆਂ ਜੀ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ 'ਚ।
ਇਹਨੂੰ ਲੰਘ ਜਾਣ ਦੇ, ਨਹੀਂ ਬੰਨ ਹੋਣਾ ਇਹਨੇ।
ਓ ਵਾਹ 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 ਵਾਹ।
ਆ ਕੰਡੇ ਵਾਲਾ ਫੜ ਲੈ ਤੂੰ ਕੱਲਾ, ਆਹ ਛੱਡ ਦੇ।
ਅਕਾਲ।
ਮੂਹਰੇ ਨਾ ਹੋ ਬਸ਼ੇਰੇ ਦੇ।
ਕੰਡੇ ਵਾਲਾ।
ਆਹ ਦੇਖੋ ਜੀ, ਅਕਾਲ ਹੀ ਅਕਾਲ ਹੈ। ਆਹ ਦੇਖੋ ਜੀ, ਬਾਦਲ ਸਾਹਿਬ ਦਾ ਟੈਂਟ ਹੈ ਜੀ। ਜਦੋਂ ਆਪਾਂ ਸਟਾਰਟਿੰਗ ਆਉਂਦੇ ਆ ਮੁਕਤਸਰ, ਐਂਟਰ ਕਰਦੇ ਆ ਮੰਡੀ 'ਚ, ਬਿਲਕੁਲ ਸਾਹਮਣੇ ਹੈ ਜੀ ਇਹਨਾਂ ਦਾ ਟੈਂਟ ਤੇ ਤਿਆਰੀਆਂ ਜੋਰਾਂ ਸ਼ੋਰਾਂ 'ਚ ਚੱਲ ਰਹੀਆਂ ਨੇ। ਅੱਜ ਤਰੀਕ ਹੋ ਗਈ ਹੈ 12 ਤੇ ਆਹ ਦੇਖੋ ਜੀ, ਇਹ ਸਾਰੀਆਂ ਫੋਰਨ ਦੀ ਬਰੀਡਸ ਨੇ ਜੋ ਬਾਦਲ ਸਾਹਿਬ ਡਿਸਪਲੇ ਲਈ ਲੈ ਕੇ ਆਏ ਨੇ ਮੁਕਤਸਰ ਮੰਡੀ। ਤੇ ਉਤਸ਼ਾਹ ਦਾ ਕੇਂਦਰ ਬਣਿਆ ਪਿਆ ਹਰ ਜਗ੍ਹਾ, ਲੋਕੀ ਦੂਰੋਂ ਦੂਰੋਂ ਦੇਖਣ ਵਾਲੇ ਆ ਰਹੇ ਨੇ। ਆ ਜਿਹੜੀ ਫੋਰਨ ਦੀ ਬਰੀਡ ਹੈ। ਤੇ ਆਹ ਦੇਖੋ ਜੀ, ਆ ਪਤਾ ਨਹੀਂ ਬਾਹਰ ਦੀ ਨਸਲ ਹੈ ਕੋਈ। क्या बात है भैया, फॉरेन की ब्रीड है ना ये? ये वाली ਸਾਰੀ ਬਾਹਰ ਕੀ ਹੈ। ਤੇ ਇੱਕ ਤੁਹਾਨੂੰ ਬਹੁਤ ਹੀ ਖੂਬਸੂਰਤ ਜਿਹਾ ਆਪਾਂ ਦਿਖਾਣੇ ਆ ਬੱਕਰੇ, ਭੇਡਾਂ। ਆਹ ਦੇਖੋ ਜੀ, ਆਹ ਦੇਖੋ ਜੀ ਭੇਡਾਂ, ਬਾਦਲ ਸਾਹਿਬ ਦੇ ਫਾਰਮ ਦੀਆਂ ਸ਼ਾਨ ਜਿਹੜੀ ਆਈਆਂ ਨੇ ਮੁਕਤਸਰ ਮੰਡੀ। ਜੇ ਤੁਸੀਂ ਵੀ ਆਹ ਸੋਹਣੀ ਸੋਹਣੀ ਭੇਡਾਂ ਦੇਖਣੀਆਂ ਨੇ ਤੇ ਮੁਕਤਸਰ ਮੰਡੀ ਪਹੁੰਚੋ ਤੇ ਦਰਸ਼ਨ ਦਿਦਾਰੇ ਕਰੋ ਇਹਨਾਂ ਦੇ। ਬਹੁਤ ਹੀ ਸੋਹਣੇ, ਦੇਖੋ ਇਹਦੇ ਸਿੰਗ ਦੇਖੋ ਯਾਰ, ਵਾਹ, ਆਹ ਕਿੱਡੇ ਕਿੱਡੇ ਵੱਡੇ ਸਿੰਗ ਆ ਓਏ, ਓਏ ਹੋਏ ਹੋਏ, ਕਿੱਡੇ ਕਿੱਡੇ ਵੱਡੇ ਸਿੰਗ ਹੈ। ਆ ਟੱਕਰ ਮਾਰਨ ਨੂੰ ਮੈਂ ਕਹਿੰਦਾ ਤਿਆਰ ਬੈਠੇ ਆ। ਤੇ ਹੁਣ ਤੁਹਾਨੂੰ ਦਿਖਾਉਣ ਲੱਗਿਆ ਬਾਦਲ ਸਾਹਿਬ ਦੇ ਸੋਹਣੇ ਸੋਹਣੇ ਘੋੜੇ, ਮਾਰਵਾੜੀ ਘੋੜੇ ਪਹੁੰਚੇ ਨੇ। ਆਹ ਦੇਖੋ ਜੀ, ਅਬਲਕ ਬਸ਼ੇਰੀ, ਬਹੁਤ ਹੀ ਖੂਬਸੂਰਤ ਬਾਦਲ ਸਾਹਿਬ ਦੇ ਫਾਰਮ ਦੇ ਸ਼ਿੰਗਾਰ ਹੈ ਜੀ ਇਹ। ਤੇ ਇਸ ਟਾਈਮ ਤੇ ਪਹੁੰਚੀ ਹੈ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ। ਹੋਰ ਵੀ ਕਿਵੇਂ ਆ? ਆ ਕਿਹਦਾ ਟੈਂਟ ਹੈ? ਬਾਦਲ ਸਾਹਿਬ ਦਾ। ਹਾਂ, ਬਾਦਲ ਸਾਹਿਬ ਦਾ। ਆਹ ਦੇਖੋ ਜੀ, ਆ ਇੱਕ ਹੋਰ ਬਸ਼ੇਰੀ ਹੈ ਤੇ ਖੂਬਸੂਰਤ ਜੀ ਘੋੜੀ ਹੈ। ਤੇ ਹੋਰ ਵੀ ਘੋੜੇ ਘੋੜੀਆਂ ਆ ਰਹੇ ਨੇ ਜੀ ਇੱਧਰ, ਤੇ ਜਲਦੀ ਤੁਹਾਨੂੰ ਦਰਸ਼ਨ ਕਰਾਵਾਂਗੇ।
ਤੇ ਦੋਸਤੋ, ਮੇਲੇ ਦੀਆਂ ਰੌਣਕਾਂ ਵਧਾਉਣ ਲਈ ਬਹੁਤ ਹੀ ਦੂਰੋਂ ਦੂਰੋਂ ਸਾਡੇ ਭਰਾ ਪਹੁੰਚੇ ਨੇ, ਸੱਜਣ ਪਹੁੰਚੇ ਨੇ, ਆਪਣੇ ਸੋਹਣੇ ਸੋਹਣੇ ਘੋੜੇ ਲੈ ਕੇ ਪਹੁੰਚੇ ਨੇ ਤੇ ਘੈਂਟ ਘੈਂਟ ਲੋਕੀ ਪਹੁੰਚੇ ਨੇ। ਤੇ ਇਦਾਂ ਹੀ ਵੀਡੀਓ ਦਾ ਦਸਤੂਰ ਜਾਰੀ ਰਹੂਗਾ। ਚੈਨਲ ਨੂੰ ਕਰ ਲਓ ਲਾਈਕ, ਸਬਸਕ੍ਰਾਈਬ। ਧੰਨਵਾਦ।